ਅਜੋਲੀ ਮੋੜ ਫਲਾਈ ਓਵਰ ਤੇ ਸ਼ਿਵਾਲਿਕ ਐਵਨਿਊ ਦੇ ਕੋਲ ਸਕੋਰਪੀਓ ਗੱਡੀ ਇੱਕ ਗਲਤ ਦਿਸ਼ਾ ਵੱਲ ਸੈਂਟਰੋ ਕਾਰ ਆ ਜਾਣ ਕਾਰਨ ਉਸ ਨਾਲ ਟਕਰਾ ਗਈ। ਇਸ ਟੱਕਰ ਵਿੱਚ ਜਿੱਥੇ ਦੋਨੋਂ ਗੱਡੀਆਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ, ਉੱਥੇ ਹੀ ਸੈਂਟਰੋ ਕਾਰ ਸਵਾਰ ਨੂੰ ਵੀ ਗੰਭੀਰ ਸੱਟਾਂ ਲੱਗੀਆਂ, ਜਿਸ ਨੂੰ ਇਲਾਜ ਹੇਤੂ ਸਿਵਲ ਹਸਪਤਾਲ ਨੰਗਲ ਲਿਆਂਦਾ ਗਿਆ। ਮਿਲੀ ਜਾਣਕਾਰੀ ਮੁਤਾਬਕ ਸਵੇਰੇ ਤੜਕਸਾਰ ਬੱਦੀ ਵੱਲ ਨੂੰ ਜਾ ਰਹੇ ਸੈਂਟਰੋ ਸਵਾਰ ਫਲਾਈ ਓਵਰ ਤੇ ਗਲਤ ਦਿਸ਼ਾ ਵੱਲ ਨੂੰ ਚੜ ਗਏ ਤੇ ਸਾਹਮਣੇ ਤੋਂ ਆ ਰਹੀ ਸਕੋਰਪੀਓ ਗੱਡੀ ਵਿੱਚ ਜਾ ਟਕਰਾਏ, ਜਿਸ ਕਾਰਨ ਕਾਰ ਸਵਾਰਾਂ ਨੂੰ ਕਾਫੀ ਗੰਭੀਰ ਚੋਟਾਂ ਲੱਗੀਆਂ। ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਵੱਲੋਂ ਪ੍ਰਥਮ ਉਪਚਾਰ ਤੋਂ ਬਾਅਦ ਜ਼ਖਮੀਆਂ ਨੂੰ ਸਿਵਲ ਹਸਪਤਾਲ ਇਲਾਜ ਲਈ ਭੇਜ ਦਿੱਤਾ ਗਿਆ ਤੇ ਨਿਆ ਨੰਗਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਸੀ। ਹਾਲਾਂਕਿ ਮਿਲੀ ਜਾਣਕਾਰੀ ਮੁਤਾਬਕ ਦੋਨੋਂ ਹਾਦਸਾ ਗ੍ਰਸਤ ਗੱਡੀਆਂ ਦੇ ਸਵਾਰਾਂ ਦਾ ਆਪਸੀ ਸਮਝੌਤਾ ਹੋ ਗਿਆ ਹੈ। ਪਰ ਫਿਰ ਵੀ ਜ਼ਰੂਰਤ ਹੈ ਲੋਕਾਂ ਨੂੰ ਟ੍ਰੈਫਿਕ ਨਿਯਮਾਂ ਦੇ ਸੰਬੰਧੀ ਜਾਗਰੂਕ ਹੋਣ ਦੀ। ਤੁਸੀਂ ਵੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਇੱਕ ਸੌ ਬਾਰਾਂ ਤੇ ਕੀਤਾ ਸੀਗਾ ਵੈਸੇ ਪੁਲਿਸ ਨੂੰ, ਉਹਦੇ ਬਾਅਦ ਟਾਈਮ ਤਾਂ ਲੱਗਿਆ ਪੀਸੀਆਰ ਨੂੰ ਆਉਣ ਨੂੰ, ਜੈਸਾ ਇਸ ਲਈ ਕਿ ਸਾਨੂੰ ਜਗ੍ਹਾ ਦਾ ਨਹੀਂ ਪਤਾ ਸੀਗਾ।
ਹੂੰ ਹੂੰ ਓਕੇ ਓਕੇ ਕਿੰਨੀ ਨ- ਅਹ, ਕਿੰਨੀ ਦੇਰ ਬਾਅਦ ਪੀਸੀਆਰ ਆ ਗਈ?
ਹਾਂ, ਉਹਨਾਂ ਵੀਹ ਮਿੰਟ, ਵੀਹ ਪੱਚੀ ਮਿੰਟਾਂ ਬਾਅਦ।
ਵੀਹ ਪੱਚੀ। ਦਾ ਨਾਮ ਕੀ ਹੈ?
ਆ ਜਿਹੜੀ ਇਹ ਟੈਂਪੋ ਗੱਡੀ ਹੈ, ਇਹਦਾ ਅਕਸ਼ੇ ਹੈ, ਇਹ ਹੈ ਗੁਰਿਆਲ ਦਾ, ਕਾਂਗੜਾ ਸਾਈਡ ਦਾ।
ਹੂੰ ਹੂੰ ਸੈਂਟਰੋ। ਅੱਛਾ ਅੱਛਾ ਦੂਸਰਾ?
ਦੂਸਰਾ ਸਕੋਰਪੀਓ ਪ੍ਰਦੀਪ, ਤੇ ਇਹ ਕਰਨਾਲ ਦਾ ਹੈ।
ਪ੍ਰਦੀਪ ਕੁਮਾਰ। ਅੱਛਾ ਅੱਛਾ ਇਹ ਰੋਂਗ ਸਾਈਡ ਆਉਣ ਕਾਰਨ ਇਹਨਾਂ ਦਾ ਉਹ ਹਾਦਸਾ ਹੋਇਆ ਹੈ ਨਾ?
ਹੂੰ, ਹਾਦਸਾ ਹੋ ਗਿਆ।